ਵੀਰ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਿਲਕੁਲ ਜਾਇਜ਼ ਰੇਟ ਦੀ ਇੱਕ ਆਪਾਂ ਜਰਸੀ ਦਿਖਾਵਾਂਗੇ। ਦੂਜੇ ਸੂਏ ਸੂਈ ਹੋਈ ਆ, ਮਗਰ ਬੱਚਾ। ਦਸ ਬਾਰਾਂ ਦਿਨ ਦੀ ਸੂਈ ਹੋਈ ਆ, ਮਗਰ ਬੱਚਾ ਵਾ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਵਧੀਆ ਥਣ ਲੱਗੇ ਹੋਏ ਨੇ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਪੂਰੀ ਸਕੀਨ ਆ। ਵਧੀਆ ਥਣ, ਚਾਰ ਹੀ ਥਣ ਆ, ਕੋਈ ਖੋੜ ਸਾਂਗ ਨਹੀਂ। ਰੇਟ ਬਿਲਕੁਲ ਜਾਇਜ਼ ਹੋਊਗਾ। ਅੱਠ ਕਿਲੋ ਇਸ ਟਾਈਮ ਤਿਆਰ ਆ, ਠੰਡੀ ਸੀਲ ਆ, ਦੁੱਧ ਦਸ ਗਿਆਰਾਂ ਕਿਲੋ ਦੇ ਦੂਗੀ। ਛੋਟੇ ਕੱਦ 'ਚ ਜਰਸੀ, ਬਿਲਕੁਲ ਜਾਇਜ਼ ਭਾਅ ਦੀ, ਅਠਾਈ ਹਜ਼ਾਰ ਰੁਪਏ ਦੀ ਇਹ ਬੱਚੀ ਦੇ ਦਾਂਗੇ ਵੀਰ। ਜਿਹੜੇ ਵੀਰ ਨੇ ਵੀ ਲੈਣੀ ਆ, ਸੰਪਰਕ ਕਰ ਸਕਦਾ ਆਪਣੇ ਨੰਬਰ ਤੇ। ਅੱਠ ਕਿਲੋ ਇਸ ਟਾਈਮ ਤਿਆਰ ਆ, ਥਣ ਦੇਖ ਸਕਦੇ ਹੋ, ਮਗਰ ਬੱਚਾ, ਛੋਟੇ ਕੱਦ ਦੀ, ਜਾਇਜ਼ ਰੇਟ, ਬਿਲਕੁਲ ਤਾਜੀ, ਤੋਕੜ ਵਾਲਾ ਭਾਅ। ਧੰਨਵਾਦ ਜੀ।